ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਹਜ਼ੂਰ ਸ਼ਹਿਨਸ਼ਾਹ ਜੀ ਦੀ ਦੀ ਕਿਰਪਾ ਦੇ ਨਾਲ ਸ਼ਬਦੀ ਜੈਕਾਰਾ ਜੋ ਆਪ ਜੀ ਨੇ ਸੁਣਿਆ, ਮੇਰੀਆਂ ਭੈਣਾਂ ਬਾਹਰ ਤੋਂ ਆਈਆਂ, ਵੀਰ ਬਾਹਰ ਤੋਂ ਆਏ ਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਪਹਿਲੀ ਵਾਰ ਉਸ ਅਕਾਲ ਪੁਰਖ ਤੇ ਗੋਬਿੰਦ ਪਾਤਸ਼ਾਹ ਜੀ ਨੇ ਆ ਕੇ ਪਹਿਲੀ ਵਾਰ ਇਹ ਮਾਤ ਲੋਕ ਦੇ ਵਿੱਚ ਇਹ ਜੈਕਾਰਾ ਪ੍ਰਗਟ ਕੀਤਾ। ਜਿਸ ਤਰ੍ਹਾਂ ਸਮੇਂ ਦੇ ਅਨੁਸਾਰ ਰਾਧਾ ਕ੍ਰਿਸ਼ਨਾ, ਅੱਲਾ ਹੋ, ਅੰਨਾ ਹੋ, ਜੈ ਸਿਆ ਰਾਮ, ਸਤਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਸੇ ਤਰ੍ਹਾਂ ਇਹ ਜੈਕਾਰਾ ਵੀ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਪ੍ਰਗਟ ਕੀਤਾ ਅਕਾਲ ਪੁਰਖ ਪਰਮਾਤਮਾ ਨੇ। ਸੋ ਸੋ ਪਰਮਾਤਮਾ ਹੰਗ ਸਾਡੀ ਆਤਮਾ, ਪਰਮਾਤਮਾ ਸਾਡੀ ਆਤਮਾ ਨੂੰ ਇਹ ਸਮਝਾਉਂਦੇ ਹਨ ਕਿ ਬੱਚਿਓ, ਮੇਰੇ ਅੰਦਰ ਜਿਹੜੇ ਗੁਣ ਆ ਉਹਨੂੰ ਪਹਿਚਾਨੋ। ਪਹਿਲਾ ਗੁਣ ਆ ਮੈਂ ਮਹਾਰਾਜ ਹਾਂ, ਮੈਂ ਹਮੇਸ਼ਾ ਰਹਿਣ ਵਾਲਾ ਉਹ ਮਹਾਰਾਜ ਹਾਂ, ਮੈਂ ਕਦੇ ਖਤਮ ਹੋਣ ਵਾਲਾ ਮਹਾਰਾਜ ਨਹੀਂ ਹਾਂ। ਮੈਂ ਸ਼ੇਰ ਹਾਂ। ਸ਼ੇਰ ਸ਼ੇਰ ਕੋਈ ਪੰਜ ਤੱਤ ਦੇਹ ਦੀ ਜੈ ਨਹੀਂ, ਸ਼ੇਰ ਇੱਕ ਉਹ ਸਮਰੱਥ ਤਾਕਤ ਆ, ਸਾਰੇ ਬ੍ਰਹਮੰਡਾਂ ਖੰਡਾਂ ਨੂੰ ਆਪਣੇ ਪੈਰ ਦੇ ਵਿੱਚ ਰੱਖਣ ਵਾਲੀ ਉਹ ਇੱਕ ਸਮਰੱਥ ਤਾਕਤ ਆ। ਸਿੰਘ ਇਸ ਕਰਕੇ ਉਹ ਸੂਰਵੀਰ ਆ। ਸ਼ੇਰ ਸਿੰਘ ਦੇ ਬਾਅਦ ਆਉਂਦਾ ਵਿਸ਼ਨੂੰ, ਕੋਈ ਦੇਵੀ ਦੇਵਤੇ ਦੀ ਵਿਸ਼ਨੂੰ ਨਹੀਂ, ਉਹ ਸਵੈਮ ਅਕਾਲ ਪੁਰਖ ਪਰਮਾਤਮਾ, ਸਭ ਨੂੰ ਰੋਜੀ ਰੋਟੀ ਦੇਣ ਵਾਲਾ ਸਵੈਮ ਉਹ ਵਿਸ਼ਨੂੰ। ਇਸ ਕਰਕੇ ਗੁਣਾਂ ਨੂੰ ਰੱਖਣ ਵਾਲਾ ਉਹ ਖੁਦ ਭਗਵਾਨ ਹੈ। ਇਸ ਕਰਕੇ ਮੇਰੇ ਵੀਰਾਂ ਨੇ ਇਹ ਲਿਖ ਸਾਂਝੀ ਕੀਤੀ ਸੀ, ਸਤਵੀਰ ਭਾਜੀ ਨੇ ਇੱਕ ਬਚਨ ਮੈਨੂੰ ਯਾਦ ਆਇਆ ਸੀ ਸ਼ਹਿਨਸ਼ਾਹ ਜੀ ਦਾ।
ਕਿ ਸੱਚੇ ਪਾਤਸ਼ਾਹ ਜੀ ਵੀਰ ਕਰਨੈਲ ਸਿੰਘ ਦੇ ਘਰ ਗਏ, ਬਿਨਾਂ ਦੱਸੇ ਚਲੇ ਗਏ ਹਜ਼ੂਰ ਸ਼ਹਿਨਸ਼ਾਹ ਜੀ। ਤੇ ਘਰ ਦੇ ਵਿੱਚ ਜਿਹੜੀ ਗਰੀਬੀ ਸੀ ਉਹ ਬਹੁਤ ਸਾਰੀ ਸੀ। ਸੱਚੇ ਪਾਤਸ਼ਾਹ ਜੀ ਬਿਨਾਂ ਦੱਸੇ ਉਹਨਾਂ ਦੇ ਘਰ ਚਲੇ ਗਏ। ਜਦੋਂ ਉਹਨਾਂ ਦੇ ਘਰ ਚਲੇ ਗਏ, ਉਹਨਾਂ ਦੇ ਘਰ ਖਾਣ ਨੂੰ ਕੁਛ ਨਹੀਂ ਸੀ। ਇੱਕ ਬੈਂਗਣ ਦਾ ਬੂਟਾ ਸੀ ਉਹਨਾਂ ਦੇ ਘਰ। ਉਸ ਬੂਟੇ ਨੂੰ ਇੱਕ ਬੈਂਗਣ ਜਿਹੜਾ ਲੱਗਿਆ ਹੋਇਆ ਸੀ। ਉਹਨਾਂ ਦਾ ਜਦੋਂ ਬੱਚਾ ਬਾਹਰ ਤੋਂ ਆਇਆ, ਉਹਨੇ ਵੇਖਿਆ ਸੱਚੇ ਪਾਤਸ਼ਾਹ ਜੀ ਲੰਗਰ ਛਕਦੇ ਹਨ। ਉਹ ਮਾਤਾ ਜੀ ਨੂੰ ਕਹਿਣ ਲੱਗੇ ਕਿ ਮਾਤਾ, ਖਾਣ ਨੂੰ ਤਾਂ ਘਰਾਂ ਕੁਛ ਨਹੀਂ ਸੀ, ਸੱਚੇ ਪਾਤਸ਼ਾਹ ਤਾਂ ਲੰਗਰ ਛਕਦੇ ਨੇ। ਕਹਿੰਦੀ ਇੱਕ ਬੈਂਗਣ ਲੱਗਿਆ ਹੋਇਆ ਸੀ ਤਾਂ ਉਹ ਸੱਚੇ ਪਾਤਸ਼ਾਹ ਜੀ ਨੂੰ ਮੈਂ ਪ੍ਰਸ਼ਾਦਾ ਤਿਆਰ ਕਰਕੇ ਦਿੱਤਾ। ਫਿਰ ਸਵੇਰ ਦੀ ਟੈਨਸ਼ਨ ਹੋ ਗਈ ਉਹਨਾਂ ਨੂੰ। ਉਹ ਕਹਿਣ ਲੱਗੀ ਸਵੇਰੇ ਸੱਚੇ ਪਾਤਸ਼ਾਹ ਜੀ ਹੁਣ ਰਾਤ ਨੂੰ ਰਹਿਣਗੇ ਕਿ ਜਾਣਗੇ? ਕਹਿੰਦੇ ਹੁਣ ਸਾਨੂੰ ਤਾਂ ਪਤਾ ਨਹੀਂ ਇਹ ਰਹਿਣਾ ਕਿ ਜਾਣਾ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਇਹ ਜਾਨੀ ਜਾਣ ਸੀ, ਇਹਨਾਂ ਨੇ ਉੱਥੇ ਰਾਤ ਕੱਟਣੀ ਸੀ। ਰਾਤ ਕੱਟਣੀ ਸੀ ਤਾਂ ਘਰ ਦੇ ਪਰਿਵਾਰ ਨੂੰ ਇਹ ਟੈਨਸ਼ਨ ਹੋ ਗਈ ਸੱਚੇ ਪਾਤਸ਼ਾਹ ਜੀ ਨੂੰ ਸਵੇਰੇ ਕੀ ਖਵਾਵਾਂਗੇ। ਇੱਕੀ ਬਾਈ ਗੁਰਸਿੱਖ ਸੱਚੇ ਪਾਤਸ਼ਾਹ ਜੀ ਨੂੰ ਲੈਣ ਵਾਸਤੇ ਵੀ ਆ ਗਏ। ਹੋਰ ਟੈਨਸ਼ਨਾਂ ਵੱਧ ਗਈਆਂ ਕਿ ਪਹਿਲਾਂ ਖਾਣ ਨੂੰ ਕੁਛ ਨਹੀਂ ਸੀ ਘਰ ਨੂੰ, ਤਾਂ ਇੱਕੀ ਬਾਈ ਸਿੱਖ ਹੋਰ ਆ ਗਏ, ਕੀ ਕੀਤਾ ਜਾਵੇ। ਸੱਚੇ ਪਾਤਸ਼ਾਹ ਜੀ ਨੂੰ ਜਦ ਉਹ ਸਿੱਖ ਲੈਣ ਆ ਗਏ ਤੇ ਸੱਚੇ ਪਾਤਸ਼ਾਹ ਜੀ ਭੁੱਖੇ ਤੁਰ ਪਏ। ਪਰਿਵਾਰ ਰੋਣ ਲੱਗ ਗਿਆ। ਪਰਿਵਾਰ ਕਹਿਣ ਲੱਗਾ ਸੱਚੇ ਪਾਤਸ਼ਾਹ ਘਰ ਵਿੱਚ ਖਾਣ ਨੂੰ ਕੁਛ ਨਹੀਂ ਹੈਗਾ, ਤੁਸੀਂ ਭੁੱਖੇ ਚੱਲੇ ਜੇ। ਪਾਤਸ਼ਾਹ ਜੀ ਨੇ ਕਿਹਾ ਪਾਣੀ ਹੈਗਾ? ਕਹਿੰਦੇ ਹਾਂਜੀ ਸੱਚੇ ਪਾਤਸ਼ਾਹ ਪਾਣੀ ਵੀ ਹੈਗਾ। ਨਿੰਬੂ ਹੈਗਾ? ਕਹਿੰਦੇ ਨਿੰਬੂ ਵੀ ਹੈਗਾ। ਪਾਣੀ ਦੇ ਵਿੱਚ ਨਿੰਬੂ ਨੂੰ ਨਿਚੋੜਿਆ ਤੇ ਸੱਚੇ ਪਾਤਸ਼ਾਹ ਜੀ ਨੇ ਆਪ ਵੀ ਪੀਤਾ ਤੇ ਸਾਰੀ ਹਰ ਸੰਗਤ ਨੂੰ ਵੀ ਪਿਲਾਇਆ। ਇਹ ਬੰਤ ਕੀ ਬਣੀ ਸੀ? ਸੱਚੇ ਪਾਤਸ਼ਾਹ ਨੇ ਕਿਹਾ ਗੁਰਮੁਖੋ, ਇਹ ਤੁਸੀਂ ਸਮਾਂ ਰਹੇ ਸੀ ਉਡੀਕ, ਨਿਜ ਨੇਤਰ ਧਿਆਨ ਲਗਾਈਆ, ਕਿਸ ਵੇਲੇ ਪ੍ਰਭੂ ਆਵੇ ਸੱਚਾ ਮੀਤ, ਪਿਤਾ ਹੋ ਕੇ ਗੋਦ ਉਠਾਈਆ। ਉਹ ਪ੍ਰਭੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਇਸ ਕਰਕੇ ਉਹਨਾਂ ਦੇ ਘਰ ਕੇ ਉਡੀਕਾਂ ਸਨ, ਇਹ ਲੈਣੇ ਦੇਣੇ ਸਨ ਜਿਹੜੇ ਗੋਬਿੰਦ ਪਾਤਸ਼ਾਹ ਜੀ ਦੇ ਵੇਲੇ, ਸ਼੍ਰੀ ਰਾਮਚੰਦਰ ਜੀ ਵੇਲੇ, ਕ੍ਰਿਸ਼ਨ ਮਹਾਰਾਜ ਜੀ ਦੇ ਵੇਲੇ ਉਹ ਆ ਕੇ ਉਸ ਹਜ਼ੂਰ ਸ਼ਹਿਨਸ਼ਾਹ ਜੀ ਨੇ ਪੂਰੇ ਕੀਤੇ।
ਮੈਂ ਇੱਕ ਲਿਖ ਸਾਂਝੀ ਕਰਾਂਗਾ ਆਪ ਜੀ ਨਾਲ ਮੈਂ, ਜਿਹੜੀ ਅੱਜ ਸੰਸਾਰ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਤਾਂ ਜ਼ਰੂਰ ਕਰਦਾ, ਪਰ ਉਸ ਅਕਾਲ ਪੁਰਖ ਪਰਮਾਤਮਾ ਨੇ ਜਿਹੜਾ ਪੰਜ ਤੱਤ ਜਿਹੜਾ ਸਰੀਰ ਹੈ, ਜਿਹੜਾ ਇਨਸਾਨ ਬਣਾਇਆ ਸੱਚੇ ਪਾਤਸ਼ਾਹ ਜੀ ਨੇ, ਉਸ ਦੇ ਅੰਦਰ ਇੱਕ ਦਸਮ ਦੁਆਰੀ ਵੀ ਰੱਖੀ ਹੈ। ਦਸਮ ਦੁਆਰੀ ਜਿਸ ਨੂੰ ਮੰਦਰ, ਗੁਰਦੁਆਰਾ, ਮਸਜਿਦ ਵੀ ਕਹਿੰਦੇ ਆ। ਉਹ ਦਸਮ ਦੁਆਰੀ ਕੀ ਬਿਆਨ ਕਰਦੀ ਹੈ, ਇਹ ਥੋੜ੍ਹਾ ਧਿਆਨ ਦਿਓ। ਦਸਮ ਦਵਾਰ ਕਹੇ ਮੈਨੂੰ ਅੱਖਰਾਂ ਵਿੱਚ ਪੜ੍ਹਦੇ, ਸਿਫਤਾਂ ਵਿੱਚ ਵਡਿਆਈ ਆ। ਮੇਰੀਆਂ ਸਿਫਤਾਂ ਵੀ ਕਰਦੇ ਆ, ਸੰਸਾਰ ਮੇਰੀ ਸਿਫਤਾਂ ਵੀ ਕਰਦਾ। ਅਵੀ ਆਸ਼ਾ ਵਿੱਚ ਲੜਦੇ, ਨੈਣ ਮੁੰਦ ਧਿਆਨ ਲਗਾਈਆ, ਪਾਣੀ ਵਿੱਚ ਠਰਦੇ, ਜਲਧਾਰਾ ਸੀਸ ਕਰਾਈਆ। ਪਾਣੀ 'ਚ ਵੀ ਨਹਾਉਂਦਾ ਸੰਸਾਰ, ਸੀਸ ਵੀ ਨਿਭਾਉਂਦਾ। ਅਗਨੀ ਵਿੱਚ ਸੜਦੇ, ਹਵਨ ਹਵਨ ਸਮਝਾਈਆ, ਹਵਨ ਵੀ ਕਰਦੇ ਆ। ਇਸ਼ਟ ਜਗਤ ਵਾਲਾ ਦੇਵ ਮੂਰਤੀ ਧਰਦੇ। ਇਸ਼ਟ ਕਿਹੜਾ ਧਰਦੇ ਆ? ਦੇਵ ਮੂਰਤੀਆਂ ਵਾਲਾ, ਮੂਰਤੀਆਂ ਨੂੰ ਪੂਜਦੇ ਆ, ਉਹ ਇਸ਼ਟ ਨੂੰ ਮੰਨਦਾ ਸੰਸਾਰ। ਇਸ਼ਟ ਦੇਵ ਮੂਰਤੀ ਧਰਦੇ, ਧਰਮ ਧਾਰ ਦਰਸਾਈਆ, ਢੋਲਾ ਗੋਣ ਨਰਾਇਣ ਨਰਾਇਣ, ਢੋਲਾ ਉਸਦਾ ਗਾਉਣਾ ਪਰ ਮੰਨਣਾ ਕਿਸੇ ਹੋਰ ਨੂੰ। ਬਿਨ ਰਸਨਾ ਰਸਨ ਹਿਲਾਈਆ, ਸੁਰਤੀ ਸ਼ਬਦ ਨਾਲ ਜੜਦੇ, ਸ਼ਬਦ ਸੁਰਤ ਨਾਲ ਰਖਾਈਆ। ਹੁਣ ਦਸਮ ਦਵਾਰ ਕੀ ਕਹਿੰਦੀ ਹੈ? ਬਹੁੜੀ ਬਹੁੜੀ ਮੇਰੇ ਘਰ ਮੁੱਲ ਨਾ ਵੜਦੇ, ਮੇਰੇ ਘਰ ਮੂਲ ਨਾ ਵੜਦੇ, ਕਿ ਭੋਰਾ ਵੀ ਮੇਰੇ ਮੇਰੇ ਘਰ ਨਹੀਂ ਵੜਦੇ। ਕੌਣ ਕਹਿੰਦੀ ਹੈ? ਦਸਮ ਦੁਆਰੀ ਕਹਿੰਦੀ ਹੈ। ਬਹੁੜੀ ਮੇਰੇ ਘਰ ਮੂਲ ਨਾ ਵੜਦੇ, ਰਾਹ ਵਿੱਚ ਬੈਠਣ ਪੱਤ ਗਵਾਈਆ। ਦਸਮ ਦਵਾਰ ਕਹੇ ਕੋਟਨ ਕੋਟ ਵੇਖੇ, ਲੋਭ ਮੋਹ ਹੰਕਾਰ ਵਿੱਚ ਲੜਦੇ। ਇਹ ਦਸਮ ਦਵਾਰ ਕਹਿੰਦੀ ਹੈ, ਕਹਿੰਦੀ ਮੈਨੂੰ ਸੰਸਾਰ ਬਾਹਰ ਲੱਭਣ ਚਲਾ ਜਾਂਦਾ ਮੰਦਰ ਮਸਜਿਦਾਂ ਗੁਰਦੁਆਰਿਆਂ 'ਚ, ਪਰ ਮੈਂ ਅੰਦਰ ਆ, ਮੈਨੂੰ ਇੱਥੋਂ ਮਿਲਿਆ ਜਾਂਦਾ, ਪ੍ਰਭੂ ਨੂੰ ਇੱਥੋਂ ਮਿਲਿਆ ਜਾਂਦਾ। ਦਿਵਸ ਰਹਿਣ ਕਰਨ ਲੜਾਈਆ, ਕੋਈ ਮੁਖ ਕਰਦੇ ਚੜ੍ਹਦੇ, ਕੋਈ ਲਹਿੰਦੇ ਸੀਸ ਨਵਾਈਆ, ਕੋਈ ਦੱਖਣ ਪਹਾੜ ਨੱਠਦੇ ਭੱਜਣ ਵਾਹੋ ਦਾਈਆ, ਕੋਈ ਰਾਹ ਤੱਕਣ ਨਿਜ ਨੇਤਰ ਅੱਖ ਦੇ, ਜਗਤ ਨੈਣ ਨੈਣ ਸ਼ਰਮਾਈਆ। ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ, ਪਰ ਪਰਮਾਤਮਾ ਸਾਡੇ ਅੰਦਰ ਆ। ਦਸਮ ਦਵਾਰ ਕਹੇ ਪ੍ਰਭੂ ਮੇਰੇ ਦੁਆਰੇ ਬਿਨਾਂ ਤੇਰੇ ਭਗਤਾਂ ਤੋਂ ਮੂਲ ਕੋਈ ਨਾ ਵਸਦੇ। ਇਹ ਦਸਮ ਦਵਾਰ ਕੀ ਕਹਿੰਦੀ ਹੈ? ਪ੍ਰਭੂ ਤੇਰੀ ਕਿਰਪਾ ਦੇ ਨਾਲ ਸਿਰਫ ਤੇਰੇ ਹੀ ਭਗਤ ਮੇਰੇ ਅੰਦਰ ਵਸਦੇ ਆ। ਵਿਦਿਆ ਜਗਤ ਨਾ ਕੋਈ ਵਡਿਆਈਆ, ਕਰ ਕਿਰਪਾ ਜਿਸ ਨੂੰ ਤੂੰ ਆਪਣੀ ਦੇ ਮਤ ਦੇ, ਮਤ ਮਤੰਦਰ ਡੇਰਾ ਡਾਈਆ। ਜੋਤੀ ਜੋਤ ਸਰੂਪ ਆ ਰੱਬ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਤੇਰੇ ਅਲਖ ਜਗਾਈਆ। ਦਸਮ ਦਵਾਰੀ ਕਹੇ ਮੇਰਾ ਘਰ ਛੋਟੇ ਤੇ ਛੋਟਾ। ਮੇਰਾ ਘਰ ਕੀ ਹੈ? ਛੋਟੇ ਤੋਂ ਛੋਟਾ। ਸਾਹਿਬ ਤੇਰੀ ਵੱਡ ਵਡਿਆਈ ਆ, ਉਹ ਮੈਨੂੰ ਲੱਭਦੇ ਕੋਟੀ ਕੋਟਾ। ਮੈਨੂੰ ਬਾਹਰ ਲੱਭਣ ਜਾਂਦਾ ਸੰਸਾਰ, ਪਰ ਮੈਂ ਕਿੱਥੇ ਆ? ਛੋਟੇ ਦੇ ਛੋਟੇ ਅੰਦਰ ਆ। ਮੈਨੂੰ ਲੱਭਦੇ ਕੋਟੀ ਕੋਟਾ, ਉਹ ਕੋਟਨ ਕੋਟ ਭੱਜਣ ਵਾਹੋ ਦਾਈਆਂ। ਮੈਂ ਉੱਚੀ ਕੂਕ ਸੁਣਾਵਾਂ ਲੋਕਾਂ, ਧੁਰ ਦਾ ਨਾਮ ਇੱਕ ਜਨਾਈਆ। ਬਿਨ satgur kirpa ਮੇਰੇ ਘਰ ਦਾ ਕਿਸੇ ਨੂੰ ਨਹੀਂ ਮਿਲਦਾ ਮੌਕਾ। ਕੌਣ ਕਹਿੰਦੀ ਆ? ਇਹ ਦਸਮ ਦਵਾਰ ਕਹਿੰਦੀ ਹੈ ਕਿ ਬਿਨਾਂ ਇਹ ਸਤਿਗੁਰ ਦੀ ਕਿਰਪਾ ਦੇ ਨਾਲ ਇਹ ਮੌਕਾ ਕਿਸੇ ਨੂੰ ਨਹੀਂ ਮਿਲਦਾ ਬਿਨਾਂ ਭਗਤਾਂ ਤੋਂ। ਦਰ ਚੜਨ ਕੋਈ ਨਾ ਆਈਆ, ਗੋਬਰ ਨਾਲ ਮੇਰਾ ਕਦੇ ਸਾਫ਼ ਨਹੀਂ ਕੀਤਾ ਚੌਂਕਾ। ਜਗਤ ਪੋਚ ਨਾ ਕੋਈ ਲਗਾਈਆ, ਵਸਤਰ ਤਨ ਕਿਸੇ ਨਹੀਂ ਧੋਤਾ, ਅੰਤਰ ਕਰੇ ਨਾ ਕੋਈ ਸਫਾਈਆ। ਅੰਦਰ ਸਾਡੇ ਗੰਦ ਆ ਤਾਂ ਬਾਹਰ ਅਸੀਂ ਕੀ ਕਰਦੇ ਆ? ਮੰਦਰਾਂ ਮਸਜਿਦਾਂ ਸਾਰੇ ਪਾਸੇ ਸਫਾਈਆਂ, ਪਰ ਸਾਡੇ ਅੰਦਰ ਕੀ ਆ? ਦੁਰਮਤ ਮੈਲ। ਛੱਤਾਂ ਵਾਲਾ ਨਹੀਂ ਕੋਈ ਕੋਠਾ, ਛੱਪਰ ਛੰਨ ਨਾ ਕੋਈ ਛੁਹਾਈਆ। ਮੈਂ ਕੋਈ ਛੱਪਰਾ ਛੰਨ ਵਾਲਾ ਕੋਠਾ ਨਹੀਂ ਹੈਗਾ। ਮੇਰੇ ਵਿੱਚ ਮੇਰੇ ਪ੍ਰਭੂ ਨੇ ਰੱਖੀ ਨਿੱਕੀ ਜਿਹੀ ਆਪਣੀ ਜੋਤਾ। ਉਸ ਪ੍ਰਭੂ ਨੇ ਮੇਰੇ ਅੰਦਰ ਕੀ ਰੱਖੀ? ਆਪਣੀ ਇੱਕ ਛੋਟੀ ਜੀ ਜੋਤਾ। ਜੋਤੀ ਜੋਤ ਨਾਲ ਜਗਾਈਆ। ਉਹ ਮੇਰੀ ਕੋਈ ਮਾਂ, ਮੇਰਾ ਕੋਈ ਮਾਂ ਨਹੀਂ ਵੱਡਾ ਬਹੁਤਾ, ਘਰ ਵਿੱਚ ਕਰ ਦਿੱਤਾ ਬਣਾਈਆ। ਦਸਮ ਦਵਾਰ ਕਹੇ ਮੇਰਾ ਦਰਵਾਜ਼ਾ ਕਿਸੇ ਨਾ ਲੱਭਾ। ਮੇਰਾ ਦਰਵਾਜ਼ਾ ਨਹੀਂ ਕਿਸੇ ਨੂੰ ਲੱਭਾ ਅੱਜ ਤੱਕ। ਹਾਏ ਉਫ ਮੇਰੀ ਦੁਹਾਈਆ, ਉਹ ਮੇਰੇ ਅੰਦਰ ਸਤ ਸਰੂਪ ਇੱਕੋ ਵੱਗਾ, ਜੋਤੀ ਧਾਰ ਸੋਭਾ ਪਾਈਆ। ਮੇਰੇ ਅੰਦਰ ਉਹ ਇੱਕੋ ਜੋਤੀ ਵੱਗਾ ਅਕਾਲ ਪੁਰਖ ਪਰਮਾਤਮਾ, ਪਰ ਇਹ ਅੰਦਰਲਾ ਜਿਹੜਾ ਦਰਵਾਜ਼ਾ ਸੰਸਾਰ ਨਹੀਂ ਖੋਲ ਰਿਹਾ। ਕੋਈ ਢੋਲਕੀਆਂ, ਕੋਈ ਛੈਣੇ, ਕੋਈ ਆਪਣੇ ਕੀਰਤਨ ਮਨਮਤ ਨਾਲ ਸਭ ਇੱਕ ਦੂਜੇ ਨੂੰ ਵੇਖ ਕੇ ਲੱਗਾ, ਪਰ ਦਸਮ ਦਰਬਾਰ ਕੀ ਭੇਤ ਖੋਲਦੀ ਹੈ ਕਿ ਜਿਹੜਾ ਮੇਰੇ ਅੰਦਰ ਜਿਹੜਾ ਪਰਮਾਤਮਾ ਨੇ ਜੋਤ ਰੱਖੀ ਆ, ਜਿਹੜਾ ਜੋਤੀਆਂ ਦਾ ਮਾਲਕ ਮੇਰੇ ਅੰਦਰ ਹੈ, ਪਰ ਉਹ ਦਰਵਾਜ਼ਾ ਹਾਲੇ ਤੱਕ ਵੀ ਕਿਸੇ ਨੂੰ ਨਹੀਂ ਲੱਭਾ। ਸੋ ਸੋ ਇਸ ਤਰ੍ਹਾਂ ਇੱਕ ਛੋਟਾ ਜਿਹਾ ਹੋਰ ਲੇਖ ਮੈਂ ਆਪ ਜੀ ਨਾਲ ਸਾਂਝਾ ਕਰਾਂਗਾ। ਇਹ ਲਕਸ਼ਮਣ ਸਿੰਘ ਦੇ ਖੂਹ ਦੇ ਉੱਤੇ ਇਸ਼ਨਾਨ ਕਰਵਾਇਆ ਸੀ ਹਿਊ ਸ਼ਹਿਨਸ਼ਾਹ ਜੀ ਨੇ। ਉਹ ਜਿਹੜਾ ਜਲ ਜਿਹੜਾ ਪਾਇਆ ਸੀ, ਸਾਰੀ ਹਰ ਸੰਗਤ ਨੇ ਸੱਚੇ ਪਾਤਸ਼ਾਹ ਜੀ ਦੇ ਉੱਤੇ ਜਲ ਪਾਇਆ ਸੀ। ਉਹ ਜਲ ਬੋਲਿਆ, ਉਹ ਜਲ ਕੀ ਬਿਆਨ ਕਰਦਾ, ਇਹ ਚੰਦ ਲਾਈਨਾਂ, ਇਹ ਧਿਆਨ ਦਿੰਦੇ ਰਹੋ। ਇਹ ਗ੍ਰੰਥ ਨੰਬਰ ਅਠਾਰਾਂ ਦੀ ਲਿਖਤ ਆ। ਜਲ ਕਹੇ ਮੈਂ ਦੱਸਾਂ ਪਿਛਲੀ ਬਾਤ। ਜਿਹੜਾ ਉਹ ਜਲ ਪਾਇਆ ਸੀ ਉਹ ਕਹਿੰਦਾ ਹੁਣ ਮੈਂ ਵੀ ਇੱਕ ਪਿਛਲੀ ਬਾਤ ਲਗਾ ਦੱਸਣ, ਸੱਚ ਦੇ ਦਰੜਾਈਆ। ਜਿਸ ਵੇਲੇ ਪਿਲਣੀ ਕੋਲ ਕੱਟੀ ਸੀ ਇੱਕ ਰਾਤ, ਰਾਮ ਬਨਵਾਸ ਡੇਰਾ ਲਾਈਆ। ਜਦੋਂ ਰਾਮਚੰਦਰ ਜੀ ਚੌਦਾਂ ਸੌ ਸਾਲ ਦਾ ਬਨਵਾਸ ਕੱਟਣ ਗਏ ਸੀ, ਉਸ ਵੇਲੇ ਭੀਲਣੀ ਕੋਲ ਕੀ ਕੱਟੀ ਸੀ? ਇੱਕ ਰਾਤ। ਉਸ ਵੇਲੇ ਉਸ ਜਲ ਵਿੱਚੋਂ ਭਰ ਕੇ ਇੱਕ ਗਲਾਸ ਆਪਣੇ ਉੱਤੇ ਲਿਆ ਪਾਈਆ। ਉਸ ਵੇਲੇ ਰਾਮ ਨੇ ਉਹ ਗਲਾਸ ਦਾ ਭਰਿਆ ਪਾਣੀ ਸੀ ਜਿਹੜਾ ਆਪਣੇ ਉੱਤੇ ਪਾਇਆ। ਕਿਉਂ ਪਾਇਆ? ਅੱਗੇ ਧਿਆਨ ਦਿਓ। ਫੇਰ ਮਸਤਕ ਟਿੱਕਾ ਲਾ ਕੇ ਸਾਚ ਭੀਲਣੀ ਦਿੱਤੀ ਵਡਿਆਈ ਆ। ਫਿਰ ਟਿੱਕਾ ਮਸਤਕ ਸੱਚ ਦਾ ਲਾ ਕੇ ਭੀਲਣੀ ਨੂੰ ਵਡਿਆਈ ਦਿੱਤੀ ਰਾਮ ਨੇ। ਕੀ ਦਿੱਤੀ? ਹੌਲੀ ਜਿਹੀ ਅੰਦਰੋਂ ਦਿੱਤਾ ਆਖ, ਤੂੰ ਇੱਕੋ ਨਾਮ ਲੈਣਾ ਧਿਆਈ ਆ। ਇੱਕੋ ਨਾਮ ਲੈਣਾ ਧਿਆਈ ਆ। ਰਾਮ ਨੇ ਭੀਲਣੀ ਨੂੰ ਹੌਲੀ ਜਿਹੀ ਇਹ ਗੱਲ ਕਹਿਤੀ। ਉਸ ਕਿਹਾ ਮੈਂ ਅਨਾਥ ਹਾਂ। ਭੀਲਣੀ ਨੇ ਕੀ ਕਿਹਾ ਰਾਮ ਨੂੰ? ਮੈਂ ਤਾਂ ਅਨਾਥ, ਕੋਝੀ ਕਮਲੀ ਨਾ ਕੋਈ ਚਤਰਾਈ ਆ। ਉਹ ਕਹਿੰਦੀ ਮੇਰੇ ਅੰਦਰ ਕੋਈ ਚਤਰਾਈ ਵੀ ਨਹੀਂ ਹੈਗੀ। ਕੌਣ ਕਹਿੰਦੀ ਆ? ਭੀਲਣੀ ਕਹਿੰਦੀ ਆ। ਕੋਝੀ ਕਮਲੀ ਨਾ ਕੋਈ ਚਤੁਰਾਈ ਆ। ਰਾਮ ਕਿਹਾ ਇਹ ਮੇਰੀ ਰਾਖ। ਜਿਹੜਾ ਕੀ ਕਿਹਾ ਰਾਮ? ਕਿਹਾ ਇਹ ਮੇਰੀ ਰਾਖ, ਰੱਖਿਆ ਕਰੇ ਥਾਉ ਥਾਈਆਂ। ਉਸ ਕਿਹਾ, ਕੌਣ ਕਹਿਣ ਲੱਗੀ? ਭੀਲਣੀ ਨੇ ਫਿਰ ਕੀ ਕਿਹਾ? ਜਿਹੜਾ ਰਾਮ ਨੇ ਉਹ ਸ਼ਬਦ ਦਿੱਤਾ ਸੀ ਕਿ ਤੂੰ ਉਸ ਨੂੰ ਜਿਹੜਾ ਜਾਪ ਕਰਿਆ ਕਰ, ਉਹ ਕਹਿੰਦੀ ਮੇਰੇ ਅੰਦਰ ਕੋਈ ਚਤਰਾਈ, ਮੈਂ ਕੋਝੀ ਕਮਲੀ ਆ। ਫਿਰ ਰਾਮ ਨੇ ਕਿਹਾ ਕਿ ਉਹ ਤੇਰੀ ਰੱਖਿਆ ਕਰੂਗਾ। ਫਿਰ ਉਹ ਜਿਹੜੀ ਆਪਣੀ ਭੀਲਣੀ ਸੀ ਕੀ ਕਹਿਣ ਲੱਗੀ ਉਹ ਰਾਮ ਨੂੰ? ਉਸ ਕਿਹਾ ਮੈਂ ਦਰਸ਼ਨ ਮੰਗਾ ਸਾਖਿਆਤ, ਕਿ ਇਸ ਸ਼ਬਦ ਨਾਲ ਮੈਂ ਪ੍ਰਭੂ ਦਾ ਦਰਸ਼ਨ ਮੰਗਾ। ਰਾਮ ਕਿਹਾ ਨਹੀਂ, ਇਹ ਅਗਲਾ ਹਾਲਾਤ, ਦਰਸ਼ਨ ਦੀ ਗੱਲ ਨਾ ਤੂੰ ਹਲੇ ਕਰ, ਇਹ ਗਾਹਾਂ ਵਾਲੀ ਗੱਲ ਆ। ਰਾਮ ਕਿਹਾ ਇਹ ਅਗਲਾ ਹਾਲਾਤ ਤੈਨੂੰ ਦਿਆਂ ਜਨਾਈਆ। ਭੀਲਣੀ ਕਿਹਾ ਲਿਖ ਕਲਮ ਦਵਾਤ, ਲਿਖ ਕੇ ਦੇ, ਇਸ ਗੱਲ ਨੂੰ ਤੂੰ ਪ੍ਰੂਫ ਕਰਕੇ ਦੇ। ਭੀਲਣੀ ਭੀਲਣੀ ਕਿਹਾ ਲਿਖ ਕਲਮ ਦਵਾਤ, ਅੱਖਰਾਂ ਵੰਡ ਵੰਡਾਈਆ। ਰਾਮ ਕਿਹਾ ਮੇਰਾ ਰਾਮ ਮੈਨੂੰ ਪਿੱਛੋਂ ਰਿਆ ਆਖ। ਰਾਮ ਦਾ ਰਾਮ, ਸ਼੍ਰੀ ਰਾਮਚੰਦਰ ਜੀ ਕੀ ਕਹਿੰਦੇ ਨੇ ਭੀਲਣੀ ਜੀ ਨੂੰ ਕਿ ਮੇਰਾ ਰਾਮ ਦਾ ਰਾਮ ਮੈਨੂੰ ਪਿੱਛੋਂ ਕੀ ਕਹਿ ਰਿਹਾ, ਇਹ ਵੀ ਹੁਣ ਆਪਾਂ ਵੀ ਸੁਣੀਏ। ਆਪਣਾ ਹੁਕਮ ਮਨਾਈਆ, ਉਹ ਆਪ ਦਾ ਹੁਕਮ ਮੈਥੋਂ ਮਨਾ ਰਿਹਾ। ਰਾਮ ਦਾ ਰਾਮ ਕੀ ਕਿਹਾ ਉਸ ਵੇਲੇ? ਜਿਸ ਵੇਲੇ ਮੈਂ ਆਪ ਆਵਾਂ ਹੋ ਕੇ ਪੁਰਖ ਅਵਿਨਾਸ਼, ਲੋਕ ਮਾਤ ਫੇਰਾ ਪਾਈਆ। ਉਸ ਵੇਲੇ ਭੀਲਣੀ ਨੂੰ ਇਹ ਗੱਲ ਦੱਸੀ ਸੀ ਕਿਸਨੇ? ਰਾਮ ਦੇ ਰਾਮ ਨੇ ਇਹ ਗੱਲ ਦੱਸੀ ਸੀ, ਲੋਕ ਮਾਤ ਫੇਰਾ ਪਾਈਆ। ਉਸ ਵੇਲੇ ਸੱਚੇ ਭਗਤਾਂ ਦਾ ਦੇ ਕੇ ਸਾਥ, ਗੁਰਮੁਖਾਂ ਆਪਣੇ ਅੰਗ ਲਗਾਈਆ। ਉਹ ਗੁਰਮੁਖਾਂ ਨੂੰ ਅੰਗ ਲਗਾਇਆ, ਸਾਰਿਆਂ ਬੱਚਿਆਂ ਨੂੰ ਉਸ ਪ੍ਰਭੂ ਨੇ ਪਿਆਰ ਦਿੱਤਾ, ਘਰ ਘਰ ਜਾ ਕੇ ਦਿੱਤਾ। ਰੁੱਖਾ ਮਿੱਸਾ ਵੀ ਉਸ ਪ੍ਰਭੂ ਨੇ ਖਾਧਾ। ਉਸਨੇ ਕੋਈ ਛਾਂ ਧੁੱਪ ਦੁਪਹਿਰ ਕੋਈ ਜੁੱਤੀ ਪੈਰ ਵੀ ਨਹੀਂ ਪਾਈ, ਉਸਨੇ ਕੁਛ ਨਹੀਂ ਵੇਖਿਆ, ਉਸਨੇ ਜਾਤ ਪਾਤ ਨਹੀਂ ਵੇਖੀ। ਪਰ ਜੋ ਪ੍ਰਭੂ ਨੇ ਇਹ ਸਾਨੂੰ ਸਿਖਾਵਾਂ ਦਿੱਤੀਆਂ, ਪਰ ਉਸ ਤੇ ਅਸੀਂ ਅੱਜ ਨਹੀਂ ਚੱਲ ਰਹੇ।
ਅਸੀਂ ਬੇਸ਼ੱਕ ਚਿੱਟੇ ਕੱਪੜੇ ਚਿੱਟੀਆਂ ਪੱਗਾਂ ਪਾ ਕੇ ਆ ਜਾਂਦੇ ਹਾਂ, ਪਰ ਅਸੀਂ ਘਰ ਜਾ ਕੇ ਨਿੰਦਿਆ ਚੁਗਲੀ ਦਾ ਵੀ ਜਿਹੜਾ ਪੰਡਾਂ ਦੀ ਪੰਡ ਅਸੀਂ ਗਠਣੀਆਂ ਖੋਲ ਲੈਂਦੇ ਹਾਂ। ਇਸ ਤੋਂ ਸਾਨੂੰ ਬਾਜ ਆਉਣਾ ਪੈਣਾ। ਅੱਗੇ, ਜਿਸ ਵੇਲੇ ਮੈਂ ਆਪ ਆਵਾਂ ਹੋ ਕੇ ਪੁਰਖ ਅਬਿਨਾਸ਼, ਲੋਕ ਮਾਤ ਫੇਰਾ ਪਾਈਆ, ਉਸ ਵੇਲੇ ਸੱਚੇ ਭਗਤਾਂ ਦਾ ਦੇ ਕੇ ਸਾਥ ਗੁਰਮੁਖਾਂ ਅੰਗ ਲਗਾਈਆ। ਰਾਮ ਤੇਰੇ ਪ੍ਰੇਮ ਦਾ ਗਲਾਸ ਉਹਨਾਂ ਦੇ ਹੱਥ ਫੜਾਈਆ। ਉਸ ਵੇਲੇ ਸੰਗਤਾਂ ਨੇ ਹਯੂ ਸ਼ਹਿਨਸ਼ਾਹ ਜੀ ਦਾ ਉਹ ਜਿਹੜਾ ਪਾਣੀ ਸੀ ਉਹ ਸੀਸ ਉੱਪਰ ਪਾਇਆ ਸੀਗਾ। ਰਾਮ ਤੇਰੇ ਪ੍ਰੇਮ ਦਾ ਗਲਾਸ ਉਹਨਾਂ ਦੇ ਹੱਥ ਫੜਾਈਆ, ਅੱਗੇ ਕਿਸੇ ਦੀ ਕੋਈ ਲੋੜ ਰਹੇ ਨਾ ਆਸ। ਜਦੋਂ ਉਹ ਆਇਆ ਫਿਰ ਕਿਸੇ ਦੀ ਕੋਈ ਆਸ ਲੋੜ ਨਹੀਂ ਰਹਿਣੀ। ਆਸ਼ਾ ਦਾ ਮਾਲਕ ਇੱਕੋ ਨਜ਼ਰੀ ਆਈਆ, ਪਿਲਣੀ ਕਿਹਾ ਉਹ ਮੈਨੂੰ ਤੇਰੇ ਉੱਤੇ ਵਿਸ਼ਵਾਸ, ਭਰੋਸਾ ਤੁਰਦਾ ਦੇਣਾ ਬੰਦਾਈਆ। ਰਾਮ ਕਿਹਾ ਪਿਲਣੀਏ ਕਲਯੁਗ ਹੋਣਾ ਬੜਾ ਬਦਮਾਸ਼, ਪਿਲਣੀਏ ਕਲਯੁਗ ਬਹੁਤ ਬੜਾ ਬਦਮਾਸ਼ ਹੋਣਾ, ਚਾਰੋਂ ਕੂਟ ਕਰੇ ਲੜਾਈਆ। ਪਿਲਣੀ ਕਿਹਾ ਮੇਰਾ ਸਾਹਿਬ ਆਪੇ ਲਵੇ ਰਾਖ, ਜਿਸ ਦੇ ਹੱਥ ਵਡੀ ਵਡਿਆਈਆ। ਰਾਮ ਕਿਹਾ ਮੈਨੂੰ ਹੋਰ ਕੁਛ ਰਿਹਾ ਭਾਖ, ਰਾਮ ਕਹਿੰਦਾ ਮੈਨੂੰ ਹੋਰ ਕੁਛ ਵੀ ਨਜ਼ਰੀ ਆ ਰਿਹਾ, ਭਵਿੱਖਤ ਨਿਆ ਵਡਿਆਈਆ, ਜਿੰਨਾ ਚਿਰ ਆਪਣੇ ਸਿਰ ਤੇ ਨਾ ਰੱਖੇ ਤਾਜ। ਕੀ ਕਿਹਾ ਸੱਚੇ ਪਾਤਸ਼ਾਹ ਨਾ, ਬਾਣੀ ਨੂੰ ਪੜ੍ਹਿਓ ਤੇ ਵਿਚਾਰਿਓ। ਪੜ੍ਹੀ ਜੰਨੇ ਆ, ਤਾਜ ਵਾਲੀ ਬਾਣੀ ਅਥਾਹ ਭਰੀ ਹੈ, ਪਰ ਅਸੀਂ ਵਿਚਾਰਦੇ ਨਹੀਂ ਹੈਗੇ। ਕੀ ਕਿਹਾ ਰਾਮ ਨੇ, ਮੈਨੂੰ ਹੋਰ ਰਿਹਾ ਭਾਖ ਭਵਿੱਖਤ ਦਿਆਂ ਵਡਿਆਈਆ, ਜਿੰਨਾ ਚਿਰ ਆਪਣੇ ਸਿਰ ਤੇ ਰੱਖੇ ਨਾ ਤਾਜ, ਸ਼ਹਿਨਸ਼ਾਹ ਨਜ਼ਰ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਹਾ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ। ਜਲ ਕਹੇ ਸੇਵਕ ਵਰਦਾ, ਆਜ ਜੁਗਾਦੀ ਸੇਵ ਕਮਾਈਆ। ਜਨ ਭਗਤੋ ਹੁਣ ਚਾਕਰ ਹੋ ਗਿਆ ਤੁਹਾਡੇ ਘਰ ਦਾ, ਹੁਣ ਇਹ ਚਾਕਰ ਹੋ ਗਿਆ ਤੁਹਾਡੇ ਘਰ ਦਾ। ਉਹ ਕਾਇਆ ਅੰਦਰੋਂ ਕਰਾਂ ਸੱਚ ਸਫਾਈ ਆ। ਉਸ ਨੇ ਕਾਇਆ ਦੇ ਅੰਦਰ ਸਾਫ਼ ਸਫਾਈ ਕੀਤੀ, ਪਰ ਅਸੀਂ ਸਫਾਈ ਨੂੰ ਰੱਖਿਆ ਹੀ ਨਹੀਂ ਹੈਗਾ। ਸਾਨੂੰ ਉਹ ਚੌਂਕੇ ਨੂੰ ਝਾੜੂ ਮਾਰਨਾ ਨਹੀਂ ਆਇਆ, ਸਾਨੂੰ ਪੋਚਾ ਨਹੀਂ ਮਾਰਨਾ ਆਇਆ। ਅਸੀਂ ਟਾਈਲਾਂ 'ਤੇ ਵਿਹੜਿਆਂ 'ਤੇ ਝਾੜੂ ਪੋਚਾ ਮਾਰਦੇ ਹਾਂ, ਪਰ ਆਪਣੇ ਅੰਦਰ ਅਸੀਂ ਹਾਲੇ ਤੱਕ ਵੀ ਪੋਚਾ ਜਿਹੜਾ ਨਹੀਂ ਮਾਰੇ। ਸੋ ਮੈਂ ਖਿਮਾ ਚਾਹਾਂਗਾ, ਇੱਥੇ ਹਰਬਾਣੀ ਸਾਂਝੀ ਕਰਦੇ ਹਾਂ, ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ। ਮੈਂ ਸਾਰੀ ਹਰ ਸੰਗਤ ਪਾਸੋਂ, ਹਿਊ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਗਾਰਿਆਂ ਸਾਥ ਦਿਓ ਹਰ ਸੰਗਤ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।